ਸਾਡੀ ਤੇ ਬੰਨੇ ਨੂੰ ਕੋਈ ਕਹੀ ਲਾ ਦੇ, ਅਸੀਂ ਉਹ ਬੰਦਾ ਮਾਰਨ ਤੱਕ ਜਾਂਦੇ ਆ ਤੇ ਸਾਡੀਆਂ ਜ਼ਮੀਨਾਂ ਟੋਟਲ ਲਾਸ ਤੇ ਖੋਹ ਕੇ ਲੈ ਜੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਨਹਿਰਾਂ 'ਚ ਪਾਣੀ ਵੀ ਆ ਗਿਆ, ਟੇਲਾਂ ਤੱਕ ਪਾਣੀ ਵੀ ਪਹੁੰਚ ਗਿਆ, ਸਿਹਤ ਸਹੂਲਤਾਂ ਵੀ ਮਿਲ ਗਈਆਂ, ਸਿੱਖਿਆ ਕ੍ਰਾਂਤੀ ਵੀ ਆ ਗਈ, ਲੋਕ ਪੜ੍ਹ ਵੀ ਬੜਾ ਗਏ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੇ ਪੂਰੀ ਧਾਕ ਪਾਤੀ। ਤੇ ਅੱਜ ਵੀ ਪੰਜਾਬ ਦੀ ਐਵਰੇਜ ਗਿਣਤੀ ਜਿਹੜੀ ਹੈ 27 ਨੌਜਵਾਨ ਨਸ਼ਿਆਂ ਨਾਲ ਮਰਦੇ ਨੇ। ਇਹ ਭਗਵੰਤ ਮਾਨ ਸਾਹਿਬ ਦੇ ਡਿਪਾਰਟਮੈਂਟ ਦੇ ਹੀ ਅੰਕੜੇ ਨੇ, ਅਸੀਂ ਆਪਣੇ ਕੋਲੋਂ ਨਹੀਂ ਲਿਆਏ।
ਜਦੋਂ ਤੋਂ ਦਿੱਲੀ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਵੱਲੋਂ ਮੋਰਚਾ ਲਗਾਇਆ ਗਿਆ, ਕਿਤੇ ਨਾ ਕਿਤੇ ਉਹ ਮੋਰਚਾ ਫਤਿਹ ਹੁੰਦਾ ਹੈ, ਗੱਲ ਉੱਥੋਂ ਸ਼ੁਰੂ ਹੁੰਦੀ ਹੈ। ਪਰ ਉਸ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਮੇਂ-ਸਮੇਂ ਤੇ ਸੜਕਾਂ ਤੇ ਨਜ਼ਰ ਆਉਂਦੇ ਹਨ, ਰੇਲਵੇ ਟਰੈਕਾਂ ਤੇ ਨਜ਼ਰ ਆਉਂਦੇ ਹਨ ਅਤੇ ਸਰਕਾਰ, ਕੇਂਦਰ ਸਰਕਾਰ ਦੇ ਖਿਲਾਫ ਅਤੇ ਪੰਜਾਬ ਸਰਕਾਰ ਦੇ ਖਿਲਾਫ ਵੱਖ-ਵੱਖ ਜਗ੍ਹਾ ਤੇ ਧਰਨੇ ਲਾਏ ਜਾਂਦੇ ਹਨ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਫੇਰ ਕਿਸਾਨਾਂ ਵੱਲੋਂ ਇੱਕ ਵੱਡਾ ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ ਹੈ। ਤੁਸੀਂ ਵੇਖ ਰਹੇ ਹੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਇੱਥੇ ਪਹੁੰਚੇ ਹਨ। ਕੈਮਰਾ ਲਾਈਵ ਤਸਵੀਰਾਂ ਵਿਖਾ ਰਿਹਾ ਹੈ। ਸਾਡੇ ਨਾਲ ਕਿਸਾਨ ਆਗੂ ਮੌਜੂਦ ਹਨ, ਗੱਲਬਾਤ ਕਰਾਂਗੇ ਕਿ ਬਾਰ-ਬਾਰ ਸੰਘਰਸ਼ ਕਰਨਾ ਪੈਂਦਾ ਹੈ, ਪਰ ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ ਕਈ ਮੁੱਦਿਆਂ ਨੂੰ ਲੈ ਕੇ ਜਾਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਤੇ ਕਹਿ ਦਈਏ ਪੰਜਾਬੀ 'ਚ ਕਿ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਆਓ ਗੱਲਬਾਤ ਕਰਦੇ ਹਾਂ, ਇੱਥੇ ਸੀਨੀਅਰ ਕਿਸਾਨ ਆਗੂ ਮੌਜੂਦ ਹਨ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੇ? ਅੱਜ ਫਿਰ ਇੱਕ ਵਾਰ ਸੜਕਾਂ ਤੇ, ਇੱਕ ਵਾਰ ਫਿਰ ਮੋਟਰਸਾਈਕਲ ਮਾਰਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਬਾਈਪਾਸ ਤੇ ਅੱਜ ਖੜ੍ਹੇ ਹਾਂ, ਜਿੱਥੇ ਲੈਂਡ ਪੂਲਿੰਗ ਪਾਲਿਸੀ ਤੇ ਭਾਰਤਮਾਲਾ ਪ੍ਰੋਜੈਕਟ ਜਿਹੜਾ, ਜਿਹਨੂੰ ਨੈਸ਼ਨਲ ਹਾਈਵੇ ਦੇ ਨਾਂ ਦੇ ਉੱਤੇ ਵਰਤ ਕੇ ਆਪਾਂ ਦਿੱਲੀ ਜੰਮੂ ਕਟੜਾ, ਅੰਮ੍ਰਿਤਸਰ ਊਨਾ ਤੇ ਲਗਭਗ 6 ਹੋਰ ਵੱਖ-ਵੱਖ ਨਾਵਾਂ ਤੇ ਪੰਜਾਬ ਦੀ ਲਗਭਗ 42,000 ਏਕੜ ਧਰਤੀ ਦੇ ਵਿੱਚੋਂ ਜਿਹੜਾ ਗੁਜ਼ਾਰਿਆ ਜਾ ਰਿਹਾ ਤੇ ਲਗਭਗ 65,555 ਕਿੱਲਾ ਜਿਹੜਾ ਲੈਂਡ ਪੂਲਿੰਗ ਪਾਲਿਸੀ 'ਚ ਆ, ਉਹਦੇ ਤਹਿਤ ਅੱਜ ਉਹਦੇ ਵਿਰੋਧ ਦੇ ਵਿੱਚ ਅਸੀਂ ਇਹ ਮੋਟਰਸਾਈਕਲ ਮਾਰਚ ਜਿਹੜਾ ਸੂਬਾ ਪੱਧਰੀ ਲਗਭਗ 18 ਜ਼ਿਲ੍ਹਿਆਂ ਦੇ ਵਿੱਚ ਹੋ ਰਿਹਾ। ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਏਕਤਾ ਦਾ ਸਬੂਤ ਦਿੰਦੇ ਆ KMM ਦੀ ਦੇਖ ਰੇਖ ਹੇਠ ਅੱਜ ਦਾ ਇਹ ਮੋਰਚਾ ਤੁਰਿਆ, ਜਿਹਦੇ ਵਿੱਚ ਅਸੀਂ ਇਹ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੀ ਲੋਕ ਮਾਰੂ ਨੀਤੀ ਦਾ ਇਹ ਇੱਕ ਨਵਾਂ ਪਹਿਲੂ ਆ, ਜਿਹੜਾ ਕਿ ਹੁਣ ਦਿੱਲੀ ਤੋਂ ਆਏ ਉਹ ਲੋਕ ਜਿਨ੍ਹਾਂ ਨੂੰ ਦਿੱਲੀ ਦੇ ਵਿੱਚ ਸਜ਼ਾਵਾਂ ਹੋਈਆਂ ਨੇ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਲੰਮਾ ਟਾਈਮ ਜੇਲ੍ਹ ਕੱਟੀ ਆ, ਉਹ ਹੁਣ ਪੰਜਾਬ ਦੇ ਫੈਸਲੇ ਕਰਨਗੇ, ਪੰਜਾਬ ਦੀ ਜਰਖੇਜ ਮਿੱਟੀ ਦੇ ਫੈਸਲੇ ਕਰਨਗੇ। ਕਤਈ ਬਰਦਾਸ਼ਤ ਨਹੀਂ ਹੋਊਗਾ ਕਿ ਪੰਜਾਬ ਦੀ ਉਹ ਜਰਖੇਜ ਮਿੱਟੀ ਜਿਹੜੀ ਅਸੀਂ ਕੰਡਾ ਬੂਟਾ ਸਰਕੰਡਾ ਪੁੱਟ ਕੇ ਆਪਣੀ ਖੂਨ ਨਾਲ ਸੰਜੋ ਕੇ ਪੈਦਾਵਾਰ ਲਈ ਪੈਦਾ ਕੀਤੀ ਸੀ, ਅੱਜ ਕਾਰਪੋਰੇਟ ਦੇ ਦਲਾਲਾਂ ਦੇ ਹੱਥ ਵਿਕੀ ਹੋਈ ਸਰਕਾਰ ਨੂੰ ਦੇ ਦਈਏ। ਉਹਦੇ ਵਿਰੋਧ ਦੇ ਵਿੱਚ ਅੱਜ ਇਹ ਮਾਰਚ ਹੋ ਰਿਹਾ ਜੀ।
ਪ੍ਰਧਾਨ ਸਾਹਿਬ, ਕੀ ਗੱਲ ਅਸੀਂ ਸਮਝਾ ਨਹੀਂ ਪਾ ਰਹੇ ਜਾਂ ਸਰਕਾਰ ਸਮਝਣ ਦੀ ਜਾਣਬੁੱਝ ਕੇ? ਕਿਉਂਕਿ ਕਿਸਾਨਾਂ ਤਸ਼ੱਦਦ ਕੀਤਾ ਜਾਂਦਾ, ਲਾਠੀ ਚਾਰਜ ਕੀਤਾ ਜਾਂਦਾ, ਪੱਗਾਂ ਲਾਹੀਆਂ ਜਾਂਦੀਆਂ, ਜੋ ਕਿ ਇੱਕ ਸਿੱਖੀ ਦੀ ਵੱਡੀ ਪਹਿਚਾਣ ਹੈ। ਕੀ ਕਹਿਣਾ ਚਾਹੁੰਦੇ ਹੋ, ਤਸ਼ੱਦਦ ਇੰਨਾ ਵੱਡਾ ਪੰਜਾਬ ਸਰਕਾਰ ਵੱਲੋਂ ਹੋਣਾ, ਕੇਂਦਰ ਕਰੇ ਉਹ ਤਾਂ ਗੱਲ ਵੱਖਰੀ ਹੈ, ਪਰ ਪੰਜਾਬ ਸਰਕਾਰ ਵੀ ਉਹਨਾਂ ਪਿੱਛੇ ਲੱਗ ਜੇ, ਆਪਾਂ ਸਮਝਾ ਨਹੀਂ ਰਹੇ ਕਿ ਜਾਂ ਉਹ ਸਮਝ ਨਹੀਂ ਰਹੇ?
2023 ਤੋਂ ਲਗਾਤਾਰ ਹੀ, ਜਦੋਂ ਦੀ ਸਰਕਾਰ ਰਜ਼ਾਈਮ ਦੇ ਵਿੱਚ ਕੰਮ ਕਰਦੀ ਪਈ ਆ, ਲਗਾਤਾਰ ਹੀ ਕਹਿੰਦੇ ਆਏ ਆ ਕਿ ਕੇਂਦਰ ਦੀ ਬੀ ਟੀਮ ਬਣ ਕੇ ਸੂਬਾ ਸਰਕਾਰ ਪੰਜਾਬ ਦੇ ਵਿੱਚ ਵਿਚਰਦੀ ਪਈ ਆ। ਪੱਗਾਂ ਉਤਾਰਨੀਆਂ, ਭੈਣਾਂ ਦੀਆਂ ਚੁੰਨੀਆਂ ਉਤਾਰ ਕੇ ਵਾਲਾਂ ਤੋਂ ਪਕੜ ਕੇ ਰੋਜ਼ ਜ਼ਮੀਨਾਂ ਦੇ ਵਿੱਚ ਵੀ ਤੇ ਸੜਕਾਂ ਤੇ ਉਧਾਲਣਾ ਜਿਹੜਾ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਸਲ ਬੁੱਧੀਮੱਤਾ ਹੋਣ ਦੀ ਜਿਹੜਾ ਆ ਉਹ ਸੰਕੇਤ ਆ। ਤੇ ਮੈਂ ਇਹ ਗੱਲ ਜ਼ਰੂਰ ਕਹਿ ਦੇਣੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਭਾਈ, ਜਿਸ ਧਰਤੀ ਤੇ ਤੁਸੀਂ ਹੁਣ ਰਹਿ ਰਹੇ ਹੋ, ਇਹ ਜੰਗਲ ਰਾਜ ਆ, ਇਹ ਹੈਡਲੈਸ ਸਟੇਟ ਆ, ਇਹ ਉਹ ਸਟੇਟ ਆ ਜਿਹਦੇ ਉੱਤੇ ਸਿਰ ਹੀ ਨਹੀਂ ਹੈਗਾ। ਇਹਦੇ ਵਿੱਚ ਬਚਣ ਦੇ ਲਈ ਸੰਘਰਸ਼ ਹੀ ਜੀਵਨ ਆ ਤੇ ਲਗਾਤਾਰ ਸਰਕਾਰ ਅੱਖਾਂ ਬੰਦ ਕਰਕੇ ਪੰਜਾਬ ਨੂੰ ਉਹਨਾਂ ਲੋਕਾਂ ਦੇ ਹੱਥੀਂ ਗਹਿਣੇ ਪਾਉਣ ਲਈ ਤੁਲੀ ਹੋਈ ਆ ਜਿਨ੍ਹਾਂ ਨੇ 77 ਸਾਲ ਇਹਨੂੰ ਪਹਿਲਾਂ ਹੀ ਨਿਆਂ ਨਹੀਂ ਦਿੱਤਾ ਹੈਗਾ ਜੀ।
ਪ੍ਰਧਾਨ ਸਾਹਿਬ, ਕੀ ਨਾਂ ਜੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਮੋਟਰਸਾਈਕਲ ਮਾਰਚ ਤੁਸੀਂ ਕੱਢ ਰਹੇ ਹੋ, ਕਿੱਥੋਂ ਲੈ ਕੇ ਕਿੱਥੋਂ ਤੱਕ ਜਾ ਰਹੇ ਹੋ, ਲੋਕਾਂ ਨੂੰ ਕੀ ਅਪੀਲ ਕਰ ਰਹੇ ਹੋ, ਸਰਕਾਰ ਤੱਕ ਕੀ ਗੱਲ ਪਹੁੰਚਾਉਣੀ ਚਾਹੁੰਦੇ ਹੋ ਆਪਣੀ?
ਮੈਂ ਹਰਭਜਨ ਸਿੰਘ ਬੇਨਤੀ ਕਰਦਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਅੱਜ ਪੂਰੇ ਸੂਬਾ ਪੱਧਰੀ ਕਾਲ ਆ ਜਿਹੜੀ KMM ਦੀ, ਪੂਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਕੀਤੇ ਜਾ ਰਹੇ, ਜਿਹਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਦੋ ਜਗ੍ਹਾ ਕੀਤੇ ਜਾ ਰਹੇ, ਗੁਰਦਾਸਪੁਰ ਤੇ ਬਟਾਲੇ ਦੇ ਵਿੱਚ ਹਜ਼ਾਰਾਂ ਮੋਟਰਸਾਈਕਲ ਜਿਹੜੇ ਅੱਜ ਇੱਥੇ ਮਾਰਚ ਕਰਨਗੇ। ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਆ, ਜਿਹੜੀ ਕਹਿੰਦੀ ਆ ਤੁਹਾਨੂੰ ਇੱਕ 200 ਗਜ ਦਾ ਪਲਾਟ ਤੇ ਇੱਕ 1000 ਗਜ ਦਾ ਪਲਾਟ ਜਿਹੜਾ ਦੇਵਾਂਗੇ, ਭਾਵ ਇੱਕ ਕਿੱਲੇ ਦੇ ਵਿੱਚੋਂ ਸਾਨੂੰ 2 ਕਨਾਲਾਂ ਥਾਂ ਵਾਪਸ ਕਰਕੇ ਸਾਨੂੰ ਲੁੱਟਣਾ ਤੇ ਕੁੱਟਣਾ ਚਾਹੁੰਦੀ ਆ। ਤੇ ਜਦੋਂ ਇਹਨੂੰ ਡਿਵੈਲਪ ਕਰਨਾ ਵਾ ਤੇ ਉਹ ਫੇਰ 60 ਲੱਖ ਰੁਪਈਆ ਕਿਸਾਨ ਦੇ ਪੱਲਿਓਂ ਲੱਗੂਗਾ। ਜ਼ਮੀਨ ਤੇ ਕਿਸਾਨ ਦੇ ਕੋਲ ਰਹਿਣੀ ਨਹੀਂ, ਰੋਟੀ ਦੇ ਲਾਲੇ ਤੇ ਪਹਿਲਾਂ ਪੈ ਜਾਣੇ ਆ, ਤੇ ਜਿਹੜਾ 60 ਲੱਖ ਨਾਲ ਡਿਵੈਲਪ ਕਰਨਾ ਉਹ ਕਿਸਾਨ ਕਿੱਥੋਂ ਲਿਆਊਗਾ? ਸੋ ਬਹੁਤ ਮਾੜੀ ਨੀਤੀ ਆ ਜਿਹਦੇ ਤਹਿਤ 65,000 ਕਿੱਲਾ ਜ਼ਮੀਨ ਜਿਹੜੀ ਆ ਸਰਕਾਰ ਲੋਕਾਂ ਕੋਲੋਂ ਖੋਹਣਾ ਚਾਹੁੰਦੀ ਆ। ਅੱਜ ਭਾਵ ਕਹਿ ਲਈਏ ਵੀ ਧੱਕੇ ਨਾਲ ਮੁਫਤ ਦੇ ਵਿੱਚ ਖੋਹਣਾ ਚਾਹੁੰਦੀ ਆ, ਪਰ ਇਹ ਪੰਜਾਬ ਦੇ ਲੋਕ ਆ, ਇਹਨੂੰ ਦੱਸ ਦੇਣਾ ਚਾਹੁੰਦੇ ਆ, ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਇਹ ਜ਼ਮੀਨਾਂ ਦੇ ਮਾਲਕ ਬਣਾਇਆ ਸੀਗਾ, ਤੈਨੂੰ ਇਹ ਥਾਲੀ 'ਚ ਪਰੋਸ ਕੇ ਅਸੀਂ ਦੇਣੀਆਂ ਨਹੀਂ। ਇਹ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਇਹਨਾਂ ਨੇ ਜਿਹੜੀਆਂ ਸ਼ਹੀਦੀਆਂ ਦੇ ਕੇ ਭਾਰਤ ਆਜ਼ਾਦ ਕਰਾਇਆ, ਅੱਜ ਆਪਣੀ ਜ਼ਮੀਨ ਦੇ ਰਾਖੀ ਕਰਨ ਵਾਲੇ ਵਾਸਤੇ ਅਸੀਂ ਪਿੱਛੇ ਹਟ ਜਾਂਗੇ? ਸਾਡੀ ਤੇ ਬੰਨੇ ਨੂੰ ਕੋਈ ਕਹੀ ਲਾ ਦੇ, ਅਸੀਂ ਉਹ ਬੰਦਾ ਮਾਰਨ ਤੱਕ ਜਾਂਦੇ ਆ, ਤੇ ਸਾਡੀਆਂ ਜ਼ਮੀਨਾਂ ਟੋਟਲ ਲਾਸਟ ਤੇ ਖੋਹ ਕੇ ਲੈ ਜੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇਹਨਾਂ ਮਾੜੀਆਂ ਸਰਕਾਰਾਂ ਦਾ, ਇਹਨਾਂ ਮਾੜੀਆਂ ਲੀਡਰਾਂ ਦਾ ਖਹਿੜਾ ਛੱਡੋ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਇੱਕ ਮੁੱਠ ਹੋ ਕੇ ਆਓ। ਅੱਜ ਮੋਟਰਸਾਈਕਲ ਵਿੱਚ ਹਿੱਸਾ, ਮਾਰਚ ਵਿੱਚ ਹਿੱਸਾ ਪਾ ਕੇ ਆਪਾਂ, ਉਹ ਕਹਿੰਦੇ ਹੁੰਦੇ ਨਾ ਵੀ ਇੱਕ ਚਿੜੀ ਚੁੰਝ 'ਚ ਪਾਣੀ ਲੈ ਕੇ ਜੰਗਲ ਨੂੰ ਲੱਗੀ ਅੱਗ ਦੇ ਵਿੱਚ ਪਾਣੀ ਸੁੱਟਦੀ ਸੀ, ਉਹਨੂੰ ਕਿਸੇ ਨੇ ਆਖਿਆ ਵੀ ਤੇਰੀ ਚੁੰਝ ਦੇ ਪਾਣੀ ਦੇ ਨਾਲ ਜਿਹੜਾ ਵਾ ਅੱਗ ਨਹੀਂ ਬੁਝਣੀ। ਉਹ ਆਂਹਦੀ ਮੈਨੂੰ ਪਤਾ ਵਾ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਮੈਂ ਅੱਗ ਬੁਝਾਉਣ ਵਾਲਿਆਂ 'ਚ ਨਾਂ ਲਿਖਾਊਂਗਾ। ਜਿਹੜੇ ਉਹਨਾਂ ਲੀਡਰਾਂ ਦੇ ਨਾਲ ਮਗਰ ਤੁਰੇ ਫਿਰੇ, ਉਹ ਅੱਗ ਲਾਉਣ ਵਾਲਿਆਂ 'ਚ ਆਉਣਗੇ। ਆਹ ਅੱਗ ਬੁਝਾਉਣ ਵਾਲਿਆਂ 'ਚ ਆਪਣੀਆਂ ਜ਼ਮੀਨਾਂ ਦੀ ਰਾਖੀ ਕਰਨ ਆਏ ਆ। ਇੱਕ ਵੀ ਇੰਚ ਜਿਹੜੀ ਆ ਜ਼ਮੀਨ ਇਹਨਾਂ ਸਰਕਾਰਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਹੀਂ ਕਰਨ ਦਿਆਂਗੇ। ਜਿਹੜਾ ਬਿਜਲੀ ਮਹਿਕਮਾ ਸਰਕਾਰ ਪ੍ਰਾਈਵੇਟ ਕਰਨਾ ਚਾਹੁੰਦੀ ਆ, ਉਹ ਵੀ ਬਿਲਕੁਲ ਅਸੀਂ ਜਿਹੜਾ ਨਹੀਂ ਹੋਣ ਦਿਆਂਗੇ। ਪਿੰਡਾਂ ਦੇ ਵਿੱਚੋਂ ਲੱਗੇ ਮੀਟਰ ਜਿਹੜੇ ਆ, ਲਾਹ ਲਾਹ ਕੇ ਚਿੱਪ ਵਾਲੇ ਜਿਹੜੇ ਦਫ਼ਤਰਾਂ 'ਚ ਜਮ੍ਹਾਂ ਕਰਾਵਾਂਗੇ ਤੇ ਨਵਾਂ ਇੱਕ ਵੀ ਮੀਟਰ ਜਿਹੜਾ ਨਹੀਂ ਲੱਗਣ ਦਿਆਂਗੇ। ਆਪਣੀ ਰਾਖੀ ਜਿਹੜੀ ਆ ਜ਼ਮੀਨਾਂ ਦੀ, ਬਿਜਲੀ ਮਹਿਕਮੇ ਦੀ ਜਿਹੜੀ ਆ, ਉਹ ਡਟ ਕੇ ਕਰਾਂਗੇ। ਇਹ ਸਰਕਾਰ ਨੂੰ ਸਾਡੀ ਚੇਤਾਵਨੀ ਹੈ।
ਪ੍ਰਧਾਨ ਜੀ, ਸਰਕਾਰ ਤੇ ਕਹਿੰਦੀ ਕਿ ਕਿਸਾਨ ਸਾਡੇ ਤੋਂ ਖੁਸ਼ ਹੀ ਬੜੇ ਆ, ਦਿਨ ਦਾ ਉਹਨਾਂ ਨੂੰ ਪਾਣੀ ਮਿਲ ਰਿਹਾ। ਅੱਗੇ ਰਾਤ ਨੂੰ ਜਾ ਕੇ ਨੱਕੇ ਮੋੜਦੇ ਸੀ, ਹੁਣ ਕਿਸਾਨ ਘਰਾਂ ਸੁੱਤੇ ਹੁੰਦੇ ਆ ਤੇ ਪਾਣੀ ਵਗਦਾ ਰਹਿੰਦਾ ਨਹਿਰਾਂ ਦਾ, ਕਿਸਾਨ ਬਹੁਤ ਖੁਸ਼ ਆ। ਕੀ ਕਹਿਣਾ ਚਾਹੁੰਦੇ ਹੋ, 27 ਦੀਆਂ ਚੋਣਾਂ ਆ ਰਹੀਆਂ, ਉਹਨੂੰ ਲੈ ਕੇ ਕੀ ਰਣਨੀਤੀ ਅਪਣਾਈ ਜਾ ਰਹੀ ਹੈ?
ਦੇਖੋ ਜੀ, ਅਸੀਂ ਤੇ ਸਾਫ਼ ਕਹਿਣਾ ਚਾਹੁੰਦੇ ਹਾਂ ਕਿ ਨਹਿਰਾਂ 'ਚ ਪਾਣੀ ਵੀ ਆ ਗਿਆ, ਟੇਲਾਂ ਤੱਕ ਪਾਣੀ ਵੀ ਪਹੁੰਚ ਗਿਆ, ਸਿਹਤ ਸਹੂਲਤਾਂ ਵੀ ਮਿਲ ਗਈਆਂ, ਸਿੱਖਿਆ ਕ੍ਰਾਂਤੀ ਵੀ ਆ ਗਈ, ਲੋਕ ਪੜ੍ਹ ਵੀ ਬੜਾ ਗਏ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੇ ਪੂਰੀ ਧਾਕ ਪਾ ਦਿੱਤੀ। ਤੇ ਅੱਜ ਵੀ ਪੰਜਾਬ ਦੀ ਐਵਰੇਜ ਗਿਣਤੀ ਜਿਹੜੀ ਹੈ, 27 ਨੌਜਵਾਨ ਨਸ਼ਿਆਂ ਨਾਲ ਮਰਦੇ ਨੇ। ਇਹ ਭਗਵੰਤ ਮਾਨ ਸਾਹਿਬ ਦੇ ਡਿਪਾਰਟਮੈਂਟ ਦੇ ਹੀ ਅੰਕੜੇ ਨੇ, ਅਸੀਂ ਆਪਣੇ ਕੋਲੋਂ ਨਹੀਂ ਲਿਆਏ। ਅੱਜ ਵੀ ਸਿੱਖਿਆ ਕ੍ਰਾਂਤੀ ਦੇ ਵਿੱਚ ਸਾਡੇ ਕੋਲ 37% ਉਹ ਲੋਕ ਨੇ ਜਿਨ੍ਹਾਂ ਨੂੰ ਰਾਈਟ ਟੂ ਐਜੂਕੇਸ਼ਨ ਦੇ ਤਹਿਤ ਐਜੂਕੇਸ਼ਨ ਨਹੀਂ ਮਿਲੀ। ਅੱਜ ਵੀ ਉਹ ਕਿਸਾਨ ਜਿਹੜਾ ਆ, ਉਹ 29.17% 'ਚ ਖੜ੍ਹਾ ਹੈ, ਜਿਹਦੇ ਕੋਲ ਮੋਟਰ ਦਾ ਕਨੈਕਸ਼ਨ ਹੈ ਨਹੀਂ ਤੇ ਉਹਦੀ ਪੈਲੀ ਨੂੰ ਖਾਲ ਵੀ ਹੈ ਨਹੀਂ ਤੇ ਉਹਨੂੰ ਪਾਣੀ ਵੀ ਨਹੀਂ ਮਿਲਿਆ। ਅੱਜ ਇਸ ਸੂਬੇ ਦੇ ਵਿੱਚ, ਵੈਸੇ ਤਾਂ ਮੈਂ ਦੇਸ਼ ਦੀ ਗੱਲ ਕਰਾਂ, ਸੂਬੇ ਦੇ ਵਿੱਚ 92% ਉਹ ਕਿਸਾਨ ਰਹਿ ਗਏ ਨੇ ਜਿਨ੍ਹਾਂ ਨੂੰ ਇੱਕ ਬੋਰੀ ਯੂਰੀਆ ਦੀ ਨਹੀਂ ਮਿਲੀ। ਇਹ ਸਾਰੀ ਦੀ ਸਾਰੀ ਕ੍ਰਾਂਤੀ ਜਿਹੜੀ ਆ, ਇਹ ਕੇਵਲ ਤੇ ਕੇਵਲ ਅਖਬਾਰਾਂ 'ਚ, ਇਸ਼ਤਿਹਾਰਾਂ 'ਚ ਤੇ ਸੜਕਾਂ ਤੇ ਆ। ਧਰਾਤਲ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕ੍ਰਾਂਤੀ ਦੀ ਕੋਈ ਵੀ ਲਹਿਰ ਨਹੀਂ ਉਪਜੀ ਜੀ।
ਲਾਸਟ ਸਵਾਲ, ਸੰਘਰਸ਼ ਕਦੋਂ ਤੱਕ ਜਾਰੀ ਰਹੇਗਾ, ਕੀ ਕਹਿਣਾ ਚਾਹੁੰਦੇ ਹੋ?
ਸੰਘਰਸ਼ ਜਿੱਤ ਤੱਕ ਜਾਰੀ ਰਹੇਗਾ, ਜਿੰਨਾ ਚਿਰ ਇਹ ਪਾਲਿਸੀ ਰੱਦ ਨਹੀਂ ਹੁੰਦੀ, ਇਹ ਬਿਜਲੀ ਮਹਿਕਮਾ ਜਿਹੜਾ ਵਾ, ਬਿਜਲੀ ਬਿੱਲ, ਸੋਧ ਬਿੱਲ ਜਿਹੜਾ ਵਾਪਸ ਨਹੀਂ ਹੁੰਦਾ, ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਜਿੰਨਾ ਵੀ ਤਿੱਖਾ ਕਰਨਾ ਪਿਆ, ਤਿੱਖਾ ਕਰਾਂਗੇ। ਇੱਥੋਂ ਤੱਕ ਵੀ ਜੇ ਸਾਨੂੰ ਸਿਰ ਵੀ ਦੇਣੇ ਪਏ, ਤਾਂ ਵੀ ਜਿਹੜਾ ਪਿੱਛੇ ਨਹੀਂ ਹਟਾਂਗੇ। ਪਰ ਇਹ ਪਾਲਿਸੀ ਬਿਲਕੁਲ ਲੋਕਾਂ ਨੂੰ ਮਨਜ਼ੂਰ ਨਹੀਂ ਹੈਗੀ, ਨਹੀਂ ਲਾਗੂ ਹੋਣ ਦਿਆਂਗੇ ਬਿਲਕੁਲ ਇਹ।
ਤੋ ਲੈਂਡ ਪੂਲਿੰਗ ਦੇ ਮਸਲੇ ਨੂੰ ਲੈ ਕੇ ਕਿਸਾਨ ਆਗੂਆਂ ਦਾ ਸਿੱਧਾ ਸਿੱਧਾ ਪੰਜਾਬ ਸਰਕਾਰ ਨੂੰ ਜਵਾਬ ਹੈ ਕਿ ਜਿੰਨੀ ਦੇਰ ਤੱਕ ਇਹ ਪਾਲਿਸੀ ਰੱਦ ਨਹੀਂ ਹੁੰਦੀ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਸੰਘਰਸ਼ ਸਾਡਾ ਜਾਰੀ ਰਹੇਗਾ। ਚਾਹੇ ਕਿੰਨੀਆਂ ਵੀ ਕੁਰਬਾਨੀਆਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਲੈ ਲੇ, ਅਸੀਂ ਪਿੱਛੇ ਨਹੀਂ ਹਟਾਂਗੇ। ਬਟਾਲਾ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ The RN News।